ਦਰਮੀਤਲਾ ਬਿੱਟੂ ਪ੍ਰਧਾਨ ਇਕਤਾ ਪਾਰਟੀ ਉਹ ਸਮੁੱਚੀ ਇਕਤਾ ਪਾਰਟੀ ਵੱਲੋਂ ਪਿਛਲੇ ਦਿਨੀ ਜੋ ਇਕਤਾ ਪਾਰਟੀ ਨੇ ਫੈਸਲਾ ਕੀਤਾ ਹੈਗਾ ਵੀ ਸਰਦਾਰ ਪਰਮਜੀਤ ਸਿੰਘ ਜੀ ਪਿੰਡ ਸਾਬੂਵਾਲ ਤੋਂ ਵੀ ਇਹਨਾਂ ਦਾ ਨਾਮ ਜਿਹੜਾ ਅਸੀਂ ਵੱਡੇ ਜੋਸ਼ ਦੇ ਨਾਲ ਮੈਸਮ ਦਾ ਐਲਾਨ ਕੀਤਾ ਸੀਗਾ ਉਹਦੇ ਸਬੰਧੀ ਅਸੀਂ ਸੋنگਵਾਰ ਨੂੰ 11 ਵਜੇ ਵੀ ਬਾਹਰ ਮਾਤਾ ਵੈਸ਼ਨ ਦੇ ਵੀ ਮੰਦਿਰ ਤੋਂ ਵੱਡੇ ਕਾਫੜੇ ਨਾਲ ਵੱਡੇ ਕਾਫਲੇ ਨਾਲ ਸ਼ਹਿਰ ਦਾ ਇੱਕ ਰੋਡ ਸ਼ੋਅ ਕੱਢ ਕੇ ਲੋਕਾਂ ਨੂੰ ਦਾਸ ਕੇ ਕੈਂਡੀਡੇਟ ਨੂੰ ਮਿਲਾ ਕੇ ਲੋਕਾਂ ਨਾਲ ਰੂਪ ਰੂਪ ਕਰਾ ਕੇ ਲੋਕਾਂ ਦਾ ਅਸ਼ੀਰਵਾਦ ਲੈ ਕੇ ਵੀ ਮੈਂ ਸਮਝਦਾ ਕਪੂਰ ਥੱਲੇ ਤੋਂ ਇਹ ਕਾਫਲਾ ਜਿਹੜਾ ਹਲਕਾ ਖਡੂਰ ਸਾਹਿਬ ਤਹਿਸੀਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਤਰਨਤਾਰਨ ਵਿੱਚ ਜਾ ਕੇ ਇਹ ਸਾਚੀ ਦੇ ਕਾਗਜ਼ ਜਿਹੜੇ ਆ ਉਤੇ ਦਾਖਲ ਕੀਤੇ ਜਾਣਗੇ ਦਾਖਲ ਕਰਨ ਤੋਂ ਬਾਅਦ ਵੀ ਮੈਂ ਸਮਝਦਾ ਵੀ ਅੱਜ ਤੱਕ ਜਿਹੜੇ ਜਿਹੜੇ ਐਮਪੀਆ ਨੇ ਚਾਹੇ ਜਸਵੀਰ ਸਿੰਘ ਡਿੱਪੇ ਦੀ ਆਪਾਂ ਗੱਲ ਕਰਦੇ ਆ ਜਾਂ ਆਪਾਂ ਅਜਨਾਲੇ ਦੀ ਗੱਲ ਕਰਦੇ ਜਿਹੜਾ ਕਿ ਮੈਂ ਸਮਝਦਾ ਵੀ ਐਸੋਲੇ ਪੁਰਾਬੜੂ ਪੂਰੇ ਹੋ ਚੁੱਕੇ ਆ ਵੀ ਜਿਹੜੇ ਜਿਹੜੇ ਐਮਪੀਆ ਨੇ ਚਾਹੇ ਰਾਣਾ ਗੁਰਜੀਤ ਸਿੰਘ ਦੀ ਆਪਾਂ ਗੱਲ ਕਰਦੇ ਆ ਚਾਹੇ ਹੁਣ ਆਪਾਂ ਆਪ ਦੀ ਗੱਲ ਕਰਦੇ ਆ ਕਿਉਂਕਿ ਆਪ ਦੀ ਮੈਂ ਤਾਂ ਗੱਲ ਕਰਦਾ ਕਿ ਆਪ ਦੀ ਪੰਜਾਬ ਦੇ ਵਿੱਚ ਸਰਕਾਰ ਹੈ ਕਿਉਂਕਿ ਇਹਨਾਂ ਨੇ ਵੱਡਾ ਧੋਖਾ ਜਿਹੜਾ ਲੇਡੀਜ਼ ਨਾਲ ਬੜਾ ਕੀਤਾ ਅਰਬਾਂ ਖਰਬਾਂ ਰੁਪਈਆ ਮੈਂ ਸਮਝਦਾ ਪੰਜਾਬ ਦਾ ਪੈਸਾ ਜਿਹੜਾ ਵੀ ਬਾਹਰ ਦੀਆਂ ਸਟੇਟਾਂ ਦੇ ਉੱਪਰ ਲਾਇਆ ਪਰ ਇਹਨਾਂ ਕੋ ਇੱਕ 1000 ਰੁਪਈਆ ਲੇਡੀਜ਼ ਵਾਸਤੇ ਨਹੀਂ ਨਿਕਲਿਆ ਜਿਹੜੇ ਕਹਿੰਦੇ ਸੀਗੇ ਵੀ ਆਮ ਬੰਦਿਆਂ ਦੀ ਸਰਕਾਰ ਹੈਗੀ ਹੈ ਕਿ ਜੇ ਆਮ ਦੀ ਸਰਕਾਰ ਹੁੰਦੀ ਤੇ ਕੈਂਡੀਡੇਟ ਵੀ ਕੋਈ ਆਮ ਹੀ ਹੋਣਾ ਸੀਗਾ ਇਸ ਕਰਕੇ ਇਹਨਾਂ ਨੇ ਜਿਹੜੇ ਮੰਤਰੀ ਹੈਗੇ ਸੀਗੇ ਇਹਨਾਂ ਨੇ ਉਹੀ ਕੈਂਡੀਡੇਟ ਜਿਹੜੇ ਖੜੇ ਕੀਤੇ ਆ ਨਾ ਕਾਂਗਰਸ ਨੂੰ ਕਹਣੀ ਲੱਭਾ ਕੋਈ ਨਾ ਭਾਜਪਾ ਨੂੰ ਲੱਭਾ ਕੋਈ ਇਸ ਕਰਕੇ ਇਕਤਾ ਪਾਰਟੀ ਹਮੇਸ਼ਾ ਲੋਕਾਂ ਵਿੱਚ ਵਿਚਰਦੀ ਹੈ ਜਿਹੜੇ ਮੁੱਦੇ ਇਹ ਪਾਰਟੀ ਆ ਲੈ ਕੇ ਚਲਦੀਆਂ ਉਹ ਮੁੱਦੇ ਤੇ ਮੈਂ ਸਮਝਦਾ ਇਕਤਾ ਪਾਰਟੀ ਲਗਾਤਾਰ ਲੋਕਾਂ ਵਿੱਚ ਚਲਦੀ ਹੈ ਮੈਨੂੰ ਅੱਜ ਹੀ ਪਤਾ ਲੱਗਾ ਕੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੇ ਬੱਚੇ ਨਸ਼ਾ ਕਰਦੇ ਆ ਨਸ਼ਾ ਕਰਨ ਜਿਹੜੇ ਕਰਦੇ ਆ ਉਹਨਾਂ ਨੂੰ ਇੱਕ ਛਡਾਊ ਕੇਂਦਰ ਹੁੰਦਾ ਇੱਕ ਜੇ ਕੋ ਕਪੂਰਥਲੇ ਵਿੱਚ ਇਟਾ ਵੱਡਾ ਹਸਪੀਟਲ ਹੋਵੇ ਤੇ ਉਥੇ ਇਹਨ ਆਪ ਵਾਲਿਆਂ ਨੂੰ ਆਮ ਵਾਲਿਆਂ ਨੂੰ ਨਜ਼ਰ ਨਹੀਂ ਆਂਦਾ ਆਮ ਵਾਲੇ ਤੇ ਆਪ ਵਾਲੇ ਸਿਰਫ ਫੋਟ ਵਾਲੇ ਹੈਗੇ ਆ ਮੈਂ ਤੁਹਾਡੇ ਜਰੀਏ ਆਪ ਵਾਲਿਆਂ ਨੂੰ ਬੇਨਤੀ ਕਰਦਾ ਕਿ ਭਾਈ ਫੋਟੋ ਵਾਲਿਓ ਰੋਡ ショਅ ਨਾਲ ਗੱਲ ਨਹੀਂ ਬੰਨੀ ਜਿੱਦਾਂ ਆਪਾਂ ਗਰੰਟੀਆਂ ਦਿੱਤੀਆਂ ਸੀ ਨਾ ਲੋਕਾਂ ਦੇ ਮਹਾਲਿਆਂ ਜਾ ਕੇ ਵੋਟਾਂ ਮੰਗਰ ਸਹੀ ਜੇ ਲੋਕਾਂ ਤੁਹਾਡੇ ਨਾਂ ਝਾੜੂ ਮਾਰੇ ਕਿਉਂਕਿ ਬੀਪੀਆ ਨਾਲ ਤੁਸੀਂ ਬੜਾ ਵੱਡਾ ਧੋਖਾ ਕੀਤਾ ਕਪੂਰਥਲੇ ਦੇ ਵਿੱਚ 25 ਸਾਲ ਤੋਂ ਲੋਕ ਮੈਂ ਸਮਝਦਾ ਤਰਾ-ਤਰਾ ਕਰਨ ਦੇ ਆ ਸੋਨੇ ਦੀ ਚਿੜੀਆ ਕਪੂਰਥਲਾ ਨਹੀਂ ਬਣੀ ਪਰ ਮੈਂ ਸਮਝਦਾ ਕੂੜੇ ਦੀ ਜੜੀ ਹੈ ਉਹ ਕਪੂਰਥਲਾ ਨਗਰੀ ਬਣ ਗਈ ਹੈ ਮੈਂ ਵੋਟਰਾਂ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਨੂੰ ਵੋਟ ਪਾਣ ਦੀ ਬਜਾਏ ਤੁਸੀਂ ਇਹਨਾਂ ਨੂੰ ਮੌਕੇ ਦਿੱਤੇ ਆ ਤੁਸੀਂ ਇਹਨਾਂ ਨੂੰ ਦੇਖਿਆ ਵੀ ਆ ਤੁਸੀਂ ਏਕਤਾ ਪਾਰਟੀ ਦੇ ਕੈਂਡੀਡੇਟ ਪਰਮਜੀਤ ਸਿੰਘ ਜੀ ਨੂੰ ਮੈਂ ਸਮਝਦਾ ਵੀ ਇੱਕ ਵਾਰੀ ਵੋਟ ਪਾ ਕੇ ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੱਲ ਨੂੰ ਜਾਂ ਹਾਰ ਗਏ ਵੀ ਤੁਹਾਡੇ ਤੇ ਵਿਚਰਨਾ ਨਹੀਂ ਜਾਂ ਜਿੱਤ ਗਏ ਸ਼ਹਿਰ ਛੱਡ ਜਾਣਾ ਏਕਤਾ ਪਾਰਟੀ ਹਮੇਸ਼ਾ ਲੋਕਾਂ ਵਿੱਚ ਵਿਚਰਦੀ ਹੈ ਲੋਕਾਂ ਵਿੱਚ ਰਹਿੰਦੀ ਹੈ ਮੁੱਦੇ ਲੈ ਕੇ ਮੈਂ ਸਮਝਦਾ ਇਕਤਾ ਪਾਰਟੀ ਪਹਿਲੇ ਹੀ ਸਰਕਾਰਾਂ ਦੇ ਪਿੱਛੇ ਆਪਾ ਕਰਦੀ ਹੈ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਸੋੰਗਵਾਰ ਨੂੰ 11 ਵਜੇ ਵੀ ਇੱਥੇ ਮਾਰਕੀਟ ਚੌਂਕ 'ਚ ਪਹੁੰਚ ਕੇ ਜਿਸ ਕਾਫਲੇ ਨੂੰ ਮੈਂ ਸਭ ਦਾ ਇੱਕ ਵੱਡਾ ਕਾਫਲਾ ਇੱਕ ਬਣਾਈਏ ਔਰ ਦੂਸਰੀਆਂ ਪਾਰਟੀਆਂ ਨੂੰ ਦਸੀਏ ਕਿ ਆਪਾਂ ਪੈਸੇ ਵਾਲਿਆਂ ਨੂੰ ਬਹੁਤ ਵੋਟਾਂ ਪਾਈਆਂ ਤਣਾੜ ਬੰਦਿਆਂ ਨੂੰ ਵੋਟਾਂ ਬਹੁਤ ਪਾਈਆਂ ਇੱਕ ਵਾਰੀ ਗਰੀਬ ਸਮਾਜ ਨੂੰ ਵੀ ਸਾਡੇ ਗੈਂਦ ਤੇ سرمایہਦਾਰੋ ਵੋਟ ਪਾ ਕੇ ਦੇਖੋ ਫੇਰ ਦੇਖਿਓ ਇਹਦਾ ਮਜਾ ਮੈਂ ਫੇਰ ਆਪਣੇ ਇਕਤਾ ਪਾਰਟੀ ਵੱਲੋਂ ਸਮੂਹ ਇਕਤਾ ਪਾਰਟੀ ਸਾਥੀਆਂ ਵੱਲੋਂ ਸਰਦਾ ਪਰਮਜੀਤ ਸਿੰਘ ਮੈਂ ਲੱਖ ਲੱਖ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ